ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਬੀਜਣੀ ਆਪਾਂ ਨੇ ਪੌਦ। ਅੱਜ ਬੀਜਣੀ ਆਪਾਂ ਨੇ ਪੌਦ। ਪੌਦ ਲੈ ਆਏ ਆਪਾਂ, ਦਵਾਈ ਵੀ ਲੈ ਆਏ, ਅੱਖਾਂ ਵੀ ਆ। ਆਪਾਂ ਜਿੰਦਾ ਪਾ ਲਿਆ ਸੀਗੇ, ਆਪਾਂ ਉਰੇ ਵੱਟ ਪਾਉਣੀ ਆ ਮਿਣ ਕੇ। ਇੱਧਰ ਆਪਣੇ ਭਈਏ ਤੂੜੀ ਵਾਲੇ। ਪਿਛਲੇ VLOG 'ਚ ਦੇਖਿਆ ਹੀ ਆ, ਆਪਾਂ ਉਰੇ ਵਾਹ ਕੇ ਗਏ ਸੀਗੇ ਸੁਪਰ ਸੀਡਰ ਨਾਲ। ਉਸ ਤੋਂ ਬਾਅਦ ਮੈਂ ਸੁਹਾਗਾ ਦੇ ਗਿਆ ਸੀ। ਤੇ ਬਾਕੀ ਅੱਜ ਬੀਜਣੀ ਆਪਾਂ ਨੇ ਪੌਦ, ਹੁਣ ਦਿਖਾਉਣੇ ਆ ਤੁਹਾਨੂੰ। ਆ ਦੇਖੋ ਜੀ, ਹੁਣ ਲੱਗੇ ਵੱਟਾਂ ਪਾਉਣ।
ਸੀ 1.5 ਕਿਲੋ, 2.5 ਕਿਲੋ ਲੈ ਕੇ ਆਉਣਾ।
ਕੀ?
ਮੁਰਗਾ।
ਕੱਲ੍ਹ ਪਾਰਟੀ ਚੱਲੀ ਆ, ਹੈਂ?
ਹਾਂ।
ਚਾਰ ਬੋਤਲਾਂ ਮੁੱਕ ਗਈਆਂ।
ਚਾਰ ਬੋਤਲਾਂ ਦੇ ਸੀਲ ਪੱਟਦੇ ਸੀ। ਉਹਨੂੰ ਤੇਰੇ ਸਾਂਝੀ ਨੂੰ ਪਿਲਾਤਾ, ਉਹ ਤੇ ਯਾਰ ਖਾਲ ਵਿੱਚ ਪਿਆਤੀ।
ਹੈਂ?
ਤੇਰਾ ਸਾਂਝੀ ਖਾਲ ਵਿੱਚ ਪਿਆਤੀ।
ਅੱਛਾ।
ਰਾਤੀ ਸਰਦਾਰ ਚੱਕ ਕੇ ਲਿਆਇਆ।
ਜਾ ਤੂੰ ਚੌਲ ਖਾ ਲੈ, ਤੇਰੇ ਚੌਲ ਬਣ ਗਏ। ਓਏ।
ਅਸੀਂ ਤਾਂ ਖਾਣੇ ਹੀ ਖਾਣੇ, ਤੂੰ ਵੀ ਖਾਣਾ ਖਾ ਲੈ।
ਤੂੰ ਨਹੀਂ ਖਾਂਦਾ?
ਨਾ।
ਤੂੰ ਤਾਂ ਖਾਂਦਾ ਮੇਰੇ ਨਾਲ ਬਹਿ ਕੇ।
ਇਹ ਆਈ ਲੜੂ, ਸਾਡੇ ਹਰ ਇੱਕ ਸਾਲ ਆਉਂਦਾ ਇਹ।
ਹੈ ਲੜੂ?
ਹਾਂ।
ਕੱਲ ਕਿੰਨੇ ਪੈਗ ਲਾਏ?
ਦੋ ਬੋਤਲਾਂ, ਦੋ ਬੋਤਲਾਂ ਇਹ।
ਅੱਠ ਪੈਗ ਲਾਏ।
ਅੱਠ। ਮੁਰਗਾ ਕਿੰਨੇ ਕਿਲੋ ਖਾ ਲਿਆ?
ਮੁਰਗਾ ਨਹੀਂ ਜ਼ਿਆਦਾ ਖਾਦਾ। ਮੁਰਗਾ ਤਾਂ ਬਸ ਤਿੰਨ ਚਾਰ ਪੀਸਾਂ।
ਮੁਰਗਾ ਹੁਣ ਵੀ ਬਣਾਇਆ ਹੋਇਆ? ਹੁਣ ਉਹਦੇ ਨਾਲ ਖਾਓਗੇ? ਹੈਂ?
ਰਾਤ ਵਾਲਾ ਪਿਆ, ਉਹਦੇ ਨਾਲ ਖਾਵਾਂਗੇ।
ਵੀਡੀਓ ਬਣਾਉਂਦਾ ਆਹ ਕਿਉਂ ਕਹਿੰਦੇ?
ਲੋ ਜੀ, ਚਲਾਤੀ ਮੋਟਰ, ਦੇ ਤਾ ਸਿੱਟਾ। ਆ ਲੋ ਜੀ, ਬੀਜਤੀ 777 ਬੀ ਆ ਜੀ ਇਹ। ਪੂਸਾ 44, ਉਹ ਜੇ ਬੀਜਣੀ ਆ ਜੀ ਆਪਾਂ। ਆ ਬੀਜਤੀ 777 ਬੀ ਆ ਜੀ ਇਹ।